ਜਿਹੜੇ ਕੈਂਡੀਡੇਟ ETT 994 paper A ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹਨ, ਤਾਂ ਉਹਨਾਂ ਦੀ ਲਈ ਅੱਜ ਦੀ ਕਲਾਸ ਕਾਫੀ ਜ਼ਿਆਦਾ ਇੰਪੋਰਟੈਂਟ ਤੇ ਹੈਲਪਫੁਲ ਰਹਿਣ ਵਾਲੀ ਆ। ਸੋ ਤੁਸੀਂ ਦੇਖ ਰਹੇ ਹੋ Gyan Adda24 ਤੇ ਮੈਂ ਹਾਂ ਤੁਹਾਡਾ ਆਪਣਾ ਦੋਸਤ ਪਵਨ ਸਰ। ਤਾਂ ਅੱਜ ਦੀ ਕਲਾਸ ਵਿੱਚ ਆਪਾਂ ਪ੍ਰੀਵੀਅਸ ਇਅਰ ਐਗਜ਼ਾਮ 'ਚ ਵਾਰ-ਵਾਰ ਪੁੱਛੇ ਗਏ ਟੌਪ 100 ਪ੍ਰਸ਼ਨ ਕਰਾਂਗੇ। ਅੱਜ ਦੀ ਕਲਾਸ ਵਿੱਚ ਓਨਲੀ ਆਪਾਂ 50 ਕਰਾਂਗੇ ਤੇ ਨੈਕਸਟ ਕਲਾਸ ਵਿੱਚ ਆਪਾਂ 50 ਹੋਰ ਕਰਾਂਗੇ। ਇਹ ਜਿੰਨੇ ਵੀ ਪ੍ਰਸ਼ਨ ਹਨ, ਤੁਹਾਡੇ ਐਗਜ਼ਾਮ ਦੇ ਲਈ ਕਾਫੀ ਜ਼ਿਆਦਾ ਹੈਲਪਫੁਲ ਰਹਿਣ ਵਾਲੇ ਹਨ, ਕਿਉਂਕਿ ਇਹ ਟੌਪ ਸਿਲੈਕਟਡ ਹਨ, ਪ੍ਰੀਵੀਅਸ ਇਅਰ 'ਚ ਵਾਰ-ਵਾਰ ਪੁੱਛੇ ਗਏ ਹਨ ਤੇ ਜਿਹੜੇ ਕੈਂਡੀਡੇਟ ਨੇ ਪਹਿਲਾਂ ਵੀ ਇਸ ਚੈਨਲ ਤੋਂ ਤਿਆਰੀ ਕੀਤੀ ਸੀ, ਉਹਨਾਂ ਨੂੰ ਕਾਫੀ ਜ਼ਿਆਦਾ ਹੈਲਪਫੁਲ ਮਿਲੀ ਸੀਗੀ। ਇਹ ਜਿੰਨੇ ਵੀ ਪ੍ਰਸ਼ਨ ਹਨ, ਤੁਹਾਡੇ ਐਗਜ਼ਾਮ ਦੇ ਲਈ ਕਾਫੀ ਜ਼ਿਆਦਾ ਹੈਲਪਫੁਲ ਤੇ ਇੰਟਰਸਟਿੰਗ ਰਹਿਣ ਵਾਲੇ ਹਨ। ਇਸ ਕਰਕੇ ਹਰ ਇੱਕ ਬੱਚੇ ਨੇ ਕਲਾਸ ਜ਼ਰੂਰ ਦੇਖਣੀ ਹੈਗੀ ਆ ਤੇ ਕਲਾਸ ਬਿਲਕੁਲ ਵੀ ਸਕਿਪ ਨਹੀਂ ਕਰਨੀ ਹੈਗੀ। ਕੈਂਡੀਡੇਟ ਇਸ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹਨ, ਤਾਂ ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਜੇਕਰ ਤੁਸੀਂ ETT ਦੀਆਂ ਪ੍ਰੀਵੀਅਸ ਕਲਾਸਾਂ ਦੇਖਣੀਆਂ ਹਨ, ਜੋ ਕਿ ਤੁਹਾਨੂੰ ਪਹਿਲਾਂ ਹੀ ਕਰਾਈਆਂ ਸੀਗੀਆਂ, ਤਾਂ ਉੱਥੋਂ ਪੜ੍ਹ ਕੇ ਕਾਫੀ ਜ਼ਿਆਦਾ ਬੱਚੇ ਨੂੰ ਹੈਲਪ ਮਿਲੀ ਸੀਗੀ, ਤਾਂ ਤੁਸੀਂ ਇਸ ਚੈਨਲ ਦੇ ਪਲੇਲਿਸਟ 'ਚ ਜਾ ਕੇ ਤੁਸੀਂ ETT 994 ਦੀਆਂ ਪ੍ਰੀਵੀਅਸ ਕਲਾਸਾਂ ਵੀ ਦੇਖ ਸਕਦੇ ਹੋ, ਜਿੱਥੋਂ ਤੁਹਾਨੂੰ ਕਾਫੀ ਜ਼ਿਆਦਾ ਹੈਲਪ ਮਿਲ ਸਕੇ। ਸੋ ਤੁਹਾਡਾ ਟਾਈਮ ਨਾ ਲੈਂਦੇ ਹੋਏ ਸਿੱਧੇ ਆਪਾਂ ਮੂਵ ਕਰਦੇ ਹਾਂ ਕਲਾਸ ਦੇ ਵੱਲ। ਮੂਵ ਕਰਦੇ ਹਾਂ ਪਹਿਲੇ ਪ੍ਰਸ਼ਨ ਵੱਲ। ਇਹ 50 ਪ੍ਰਸ਼ਨ ਦਾ ਰੈਪਿਡ ਮੌਕ ਟੈਸਟ ਆ। ਪਹਿਲਾ ਪ੍ਰਸ਼ਨ, ਰਸੀਦੀ ਟਿਕਟ ਕਿਸ ਦੀ ਰਚਨਾ ਹੈ? ਕਈ ਵਾਰ ਐਗਜ਼ਾਮ 'ਚ ਰਿਪੀਟ ਹੋਇਆ ਪ੍ਰਸ਼ਨ ਆ। ਤਾਂ ਰਸੀਦੀ ਟਿਕਟ ਆ ਜੀ ਅੰਮ੍ਰਿਤਾ ਪ੍ਰੀਤਮ ਦੀ ਫੇਮਸ ਰਚਨਾ ਹੋਈ ਸੀਗੀ। ਆਪਾਂ ਇਹਨਾਂ ਨੂੰ ਅਵਾਰਡ ਕਦੋਂ ਤੇ ਕਿਹੜਾ ਅਵਾਰਡ ਮਿਲਿਆ ਸੀਗਾ, ਕਈ ਵਾਰ ਇਹਨਾਂ ਨਾਲ ਇਸ ਟੌਪਿਕ ਦੇ ਰਿਲੇਟਡ ਵੀ ਪ੍ਰਸ਼ਨ ਪੁੱਛੇ ਜਾਂਦੇ ਹਨ। ਇਸ ਕਰਕੇ ਆਪਾਂ ਥੋੜਾ ਬੇਸਿਕ ਨਾਲ ਦੇਖ ਲੈਂਦੇ ਹਾਂ। ਇਹਨਾਂ ਨੂੰ ਪਦਮ ਵਿਭੂਸ਼ਣ ਅਵਾਰਡ ਮਿਲਿਆ ਸੀਗਾ ਜੀ 2004 ਦੇ ਵਿੱਚ, ਪਦਮ ਸ਼੍ਰੀ ਅਵਾਰਡ 1969 ਦੇ ਵਿੱਚ ਤੇ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀਗਾ 1956 ਦੇ ਵਿੱਚ। ਤੇ ਇਹਨਾਂ ਦੇ ਨਾਲ ਇੱਕ ਹੋਰ ਅਵਾਰਡ ਮਿਲਿਆ ਸੀਗਾ ਇਹਨਾਂ ਨੂੰ, ਗਿਆਨਪੀਠ ਅਵਾਰਡ, ਜੋ ਕਿ 1982 ਵਿੱਚ ਮਿਲਿਆ ਸੀਗਾ। ਪਦਮ ਵਿਭੂਸ਼ਣ 2004 ਦੇ ਵਿੱਚ, ਪਦਮ ਸ਼੍ਰੀ 1969 ਦੇ ਵਿੱਚ, ਸਾਹਿਤ ਅਕਾਦਮੀ ਅਵਾਰਡ 1956 ਦੇ ਵਿੱਚ ਤੇ ਗਿਆਨਪੀਠ ਅਵਾਰਡ ਮਿਲਿਆ ਸੀਗਾ ਇਹਨਾਂ ਨੂੰ 1982 ਦੇ ਵਿੱਚ। ਤੁਸੀਂ ਸਾਰੇ ਹੀ ਅਵਾਰਡ ਯਾਦ ਕਰ ਲੈਣੇ ਆ। ਨੈਕਸਟ, ਕੁਲਵੰਤ ਸਿੰਘ ਵਿਰਕ ਦਾ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀਗਾ? ਤਾਂ ਉਹ ਸੀਗਾ ਜੀ ਸ਼ਾਹ ਵੇਲਾ, ਜੋ ਕਿ ਕੁਲਵੰਤ ਸਿੰਘ ਵਿਰਕ ਦਾ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ। ਆਪਾਂ ਇਹਨਾਂ ਦੀ ਕਹਾਣੀਆਂ ਬਾਰੇ ਵੀ ਦੇਖ ਲੈਂਦੇ ਹਾਂ, ਕਿਉਂਕਿ ਇਹਨਾਂ ਦੀ ਕਹਾਣੀਆਂ ਕਾਫੀ ਫੇਮਸ ਆ ਤੇ ਕਈ ਵਾਰ ਐਗਜ਼ਾਮ 'ਚ ਪੁੱਛੀਆਂ ਵੀ ਜਾ ਸਕਦੀਆਂ ਹਨ। ਸ਼ਾਹ ਵੇਲਾ ਇਹਨਾਂ ਦੀ ਰਿਲੀਜ਼ ਹੋਈ ਸੀ 1950 ਦੇ ਵਿੱਚ, ਧਰਤੀ ਤੇ ਆਕਾਸ਼ 1951 ਦੇ ਵਿੱਚ, ਡੂਡੀ ਰੀ ਦਤ ਇਹ ਹੋਈ ਸੀ 1954 ਦੇ ਵਿੱਚ ਤੇ ਏਕਮ ਕੇ ਹਮਵਾਰਿਕ 1955 ਦੇ ਵਿੱਚ ਤੇ ਦੁੱਧ ਦਾ ਛੱਪੜ 1958 ਦੇ ਵਿੱਚ। ਇਹ ਕਾਫੀ ਜ਼ਿਆਦਾ ਰਚਨਾ ਇਹਨਾਂ ਦੀ ਫੇਮਸ ਰਹੀ ਸੀਗੀ। ਤੇ ਉਸ ਤੋਂ ਇਲਾਵਾ ਇੱਕ ਹੋਰ ਸੀਗੀ ਜੀ ਗਿਲਾਨ, ਜੋ ਕਿ 1961 ਦੇ ਵਿੱਚ ਪ੍ਰਕਾਸ਼ਿਤ ਹੋਈ ਸੀਗੀ ਇਹਨਾਂ ਦੀ ਕਹਾਣੀ। ਨੈਕਸਟ ਮੂਵ ਕਰਦੇ ਹਾਂ। ਮੋਹਨ ਸਿੰਘ ਨੂੰ ਸਾਹਿਤ ਅਕਾਦਮੀ ਅਵਾਰਡ ਕਿਸ ਰਚਨਾ ਲਈ ਮਿਲਿਆ ਸੀਗਾ? ਤਾਂ ਵੱਡਾ ਵੇਲਾ, ਵੱਡਾ ਵੇਲਾ ਜੋ ਕਿ ਮੋਹਨ ਸਿੰਘ ਜੀ ਸਾਹਿਤ ਅਕਾਦਮੀ ਅਵਾਰਡ ਇਸ ਰਚਨਾ ਕਰਕੇ ਮਿਲਿਆ ਸੀਗਾ। ਇਸ ਕਰਕੇ ਰਚਨਾ ਤੁਹਾਡੇ ਐਗਜ਼ਾਮ ਦੇ ਲਈ ਕਾਫੀ ਇੰਪੋਰਟੈਂਟ ਬਣ ਜਾਂਦੀ ਆ। ਮੋਹਨ ਸਿੰਘ ਨੂੰ ਵੱਡਾ ਵੇਲਾ ਕਵਿਤਾ ਲਈ 1959 ਵਿੱਚ ਸਾਹਿਤ ਅਕਾਦਮੀ ਅਵਾਰਡ ਵੀ ਪ੍ਰਾਪਤ ਹੋਇਆ ਸੀਗਾ। ਇਹ ਵੀ ਤੁਸੀਂ ਨੋਟ ਕਰ ਲੈਣਾ ਹੈ। ਨੈਕਸਟ, ਇੱਕ ਮਿਆਨ 'ਚ ਦੋ ਤਲਵਾਰਾਂ ਰਚਨਾ ਕਿਹੜੇ ਕ੍ਰਾਂਤੀਕਾਰ ਤੇ ਬਣੀ ਹੋਈ ਆ? ਤਾਂ ਇਹ ਬਣੀ ਹੋਈ ਹੈ ਜੀ ਕਰਤਾਰ ਸਿੰਘ ਸਰਾਭਾ ਦੇ ਉੱਤੇ, ਇੱਕ ਮਿਆਨ ਵਿੱਚ ਦੋ ਤਲਵਾਰਾਂ ਦੀ ਰਚਨਾ। ਨੈਕਸਟ, ਬਿਰਹਾ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਕਈ ਵਾਰ ਐਗਜ਼ਾਮ 'ਚ ਰਿਪੀਟ ਹੋਇਆ, ਤੁਹਾਨੂੰ ਇਸ ਦਾ ਆਨਸਰ ਵੀ ਪਤਾ ਹੋਵੇਗਾ। ਤੇ ਸ਼ਿਵ ਕੁਮਾਰ ਬਟਾਲਵੀ ਜੀ, ਜਿਨ੍ਹਾਂ ਨੂੰ ਬਿਰਹਾ ਦਾ ਕਵੀ ਕਿਹਾ ਜਾਂਦਾ ਹੈਗਾ। ਆਪਾਂ ਇਹਨਾਂ ਬਾਰੇ ਥੋੜਾ ਬੇਸਿਕ ਦੇਖ ਲੈਂਦੇ ਹਾਂ। 1965 ਦੇ ਵਿੱਚ ਉਹ ਆਪਣੀ ਸ਼ਾਨਦਾਰ ਰਚਨਾ ਕਵਿਤਾ ਡਰਾਮਾ ਲੂਣਾ ਲਈ 1967 ਵਿੱਚ ਸਾਹਿਤ ਅਕਾਦਮੀ ਅਵਾਰਡ ਦਾ ਸਭ ਤੋਂ ਘੱਟ ਉਮਰ ਦਾ ਪ੍ਰਾਪਤਕਰਤਾ ਬਣ ਗਈ ਸੀ। ਜੇਕਰ ਪੁੱਛਿਆ ਜਾਵੇ ਕਿ ਭਾਰਤ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਕਰਨ ਵਾਲੇ ਸਭ ਤੋਂ ਘੱਟ ਉਮਰ ਦੇ ਵਿਅਕਤੀ ਕੌਣ ਸਨ, ਤਾਂ ਉਹ ਸੀਗੇ ਜੀ ਸ਼ਿਵ ਕੁਮਾਰ ਬਟਾਲਵੀ, ਜਿਨ੍ਹਾਂ ਨੂੰ ਬਿਰਹਾ ਦਾ ਕਵੀ ਕਿਹਾ ਜਾਂਦਾ ਹੈ ਤੇ ਉਹਨਾਂ ਨੇ 1967 ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਕੀਤਾ ਸੀਗਾ। ਨੈਕਸਟ, ਬਲਵੰਤ ਗਾਰਗੀ ਨੇ ਕਿਸ ਵਿਸ਼ੇ ਵਿੱਚ ਐਮਏ ਕੀਤੀ ਸੀ? ਤਾਂ ਬਲਵੰਤ ਗਾਰਗੀ ਨੇ ਅੰਗਰੇਜ਼ੀ ਸਾਹਿਤ ਅਤੇ ਰਾਜਨੀਤਿਕ ਵਿਗਿਆਨ ਦੇ ਵਿੱਚ ਐਮਏ ਕੀਤੀ ਸੀ। ਪ੍ਰਸ਼ਨ ਕਈ ਵਾਰ ਰਿਪੀਟ ਹੋਇਆ। ਆਪਾਂ ਇਹਨਾਂ ਬਾਰੇ ਥੋੜਾ ਹੋਰ ਦੇਖ ਲੈਂਦੇ ਹਾਂ। ਬਲਵੰਤ ਗਾਰਗੀ ਦੀ ਸਿੱਖਿਆ, ਮੁੱਢਲੀ ਸਿੱਖਿਆ ਇਹਨਾਂ ਪਿੰਡ ਤੋਂ ਹੀ ਕੀਤੀ ਸੀਗੀ। ਬੀਏ ਇਹਨਾਂ ਕੀਤੀ ਸੀਗੀ ਲਾਹੌਰ ਤੋਂ ਤੇ ਐਮਏ ਕੀਤੀ ਇਹਨਾਂ ਨੇ ਰਾਜਨੀਤੀ ਵਿਗਿਆਨ ਦੇ ਵਿੱਚ ਲਾਹੌਰ ਦੇ ਐਫਸੀ ਕਾਲਜ ਵਿੱਚੋਂ। ਉਸ ਤੋਂ ਇਲਾਵਾ ਇਹਨਾਂ ਨੇ ਐਮਏ ਅੰਗਰੇਜ਼ੀ ਸਾਹਿਤ ਦੀ ਡੀਏਵੀ ਕਾਲਜ ਤੋਂ 1941 ਦੇ ਵਿੱਚ ਕੀਤੀ ਸੀਗੀ। ਨੈਕਸਟ, ਆਈਸੀ ਨੰਦਾ ਕਿਸ ਤਰ੍ਹਾਂ ਦੇ ਨਾਟਕ ਲਿਖੇ ਹਨ? ਤਾਂ ਆਈਸੀ ਨੰਦਾ ਨੇ ਸਮਾਜਿਕ ਟਾਈਪ ਦੇ ਨਾਟਕ ਲਿਖੇ ਹਨ। ਨੈਕਸਟ ਮੂਵ ਕਰਦੇ ਹਾਂ। ਬਲਵੰਤ ਗਾਰਗੀ ਨੇ ਪਹਿਲਾ ਇਕਾਂਗੀ ਕਿਹੜਾ ਲਿਖਿਆ ਸੀਗਾ? ਤਾਂ ਫੋਕੇ ਸ਼ੌਕੀਨ, ਜੋ ਕਿ ਬਲਵੰਤ ਗਾਰਗੀ ਜੀ ਦੀ ਪਹਿਲੀ ਇਕਾਂਗੀ ਸੀਗੀ। ਤੁਸੀਂ ਕਿਸੇ ਵੀ ਰਾਈਟਰ ਦੀ ਫਸਟ ਤੇ ਲਾਸਟ ਇਕਾਂਗੀ ਜ਼ਰੂਰ ਨੋਟ ਕਰ ਲੈਣੀ ਹੈ। ਨੈਕਸਟ ਮੂਵ ਕਰਦੇ ਹਾਂ। ਸ਼ਾਹ ਮੁਹੰਮਦ ਨੇ ਤੀਸਰੀ ਜਾਤ ਕਿਸ ਨੂੰ ਕਿਹਾ ਹੈ? ਤਾਂ ਸ਼ਾਹ ਮੁਹੰਮਦ ਨੇ ਤੀਸਰੀ ਜਾਤ ਅੰਗਰੇਜ਼ਾਂ ਨੂੰ ਕਿਹਾ ਹੈਗਾ। ਜੰਗ ਦਾ ਹਾਲ ਕਿਸ ਦੀ ਰਚਨਾ ਹੈ? ਕਈ ਵਾਰ ਐਗਜ਼ਾਮ 'ਚ ਪੁੱਛਿਆ ਗਿਆ ਪ੍ਰਸ਼ਨ ਆ। ਤਾਂ ਜੰਗ ਦਾ ਹਾਲ ਵੀ ਸ਼ਾਹ ਮੁਹੰਮਦ ਜੀ ਦੀ ਰਚਨਾ ਹੈਗੀ ਹੈ, ਜੋ ਕਿ ਕਾਫੀ ਜ਼ਿਆਦਾ ਫੇਮਸ ਹੋਈ ਸੀਗੀ ਰਚਨਾ ਜੰਗ ਦਾ ਹਾਲ। ਨੈਕਸਟ, ਜੰਗਨਾਮੇ ਦੇ ਕੁੱਲ ਕਿੰਨੇ ਬੰਦ ਹਨ? ਤਾਂ ਟੋਟਲ 105 ਬੰਦ ਹਨ ਜੰਗਨਾਮੇ ਦੇ। ਨੈਕਸਟ ਮੂਵ ਕਰਦੇ ਹਾਂ। ਅਨੰਦਪੁਰ ਸਾਹਿਬ ਵਿੱਚ ਕਿਹੜਾ ਭਾਰੀ ਮੇਲਾ ਲੱਗਦਾ ਹੈ? ਤਾਂ ਅਨੰਦਪੁਰ ਸਾਹਿਬ ਵਿੱਚ ਹੋਲਾ ਮਹੱਲਾ ਦਾ ਪੰਜਾਬ ਤੋਂ ਸਭ ਤੋਂ ਵੱਡਾ ਮੇਲਾ ਲੱਗਦਾ ਹੈਗਾ। ਤੀਆਂ ਦਾ ਤਿਉਹਾਰ ਕਦੋਂ ਆਉਂਦਾ ਹੈ? ਤੀਆਂ ਦਾ ਤਿਉਹਾਰ ਸਾਵਨ ਵਿੱਚ ਵਰਖਾ ਰੁੱਤ ਵਿੱਚ ਮਨਾਇਆ ਜਾਂਦਾ ਹੈਗਾ। ਨੈਕਸਟ ਮੂਵ ਕਰਦੇ ਹਾਂ। ਅਜੀਤ ਕੌਰ ਦੀ ਪਹਿਲੀ ਕਹਾਣੀ ਦਾ ਨਾਮ ਦੱਸੋ। ਇੱਕ ਮੁਲਾਕਾਤ, ਇੱਕ ਪਿੰਡ, ਦੋਵੇਂ ਜਹਾਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਆਪਸ਼ਨ ਬੀ, ਇੱਕ ਪਿੰਡ, ਜੋ ਕਿ ਅਜੀਤ ਕੌਰ ਜੀ ਦੀ ਪਹਿਲੀ ਕਹਾਣੀ ਸੀਗੀ ਤੇ ਕਦੋਂ ਪ੍ਰਕਾਸ਼ਿਤ ਹੋਈ ਸੀਗੀ? 1948 ਦੇ ਅੰਤ ਵਿੱਚ ਪ੍ਰਕਾਸ਼ਿਤ ਹੋਈ ਸੀਗੀ। ਨੈਕਸਟ, ਕੁਲਵੰਤ ਸਿੰਘ ਵਿਰਕ ਦਾ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀਗਾ? ਇਹ ਰਿਪੀਟ ਹੋ ਚੁੱਕਿਆ ਪ੍ਰਸ਼ਨ ਆ। ਸ਼ਾਹ ਵੇਲਾ, ਜੋ ਕਿ ਕੁਲਵੰਤ ਸਿੰਘ ਵਿਰਕ ਦਾ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਸੀਗਾ। ਨੈਕਸਟ, ਉਦਾਸੀ ਮਤ ਦੀ ਸਥਾਪਨਾ ਕਿਸ ਨੇ ਕੀਤੀ ਸੀਗੀ? ਤਾਂ ਉਦਾਸੀ ਮਤ ਦੀ ਸਥਾਪਨਾ ਬਾਬਾ ਸ਼੍ਰੀ ਚੰਦ ਜੀ ਨੇ ਕੀਤੀ ਸੀਗੀ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਬੇਟੇ ਸੀਗੇ।
ਨੈਕਸਟ ਮੂਵ ਕਰਦੇ ਹਾਂ। ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਭਾਈ ਵੀਰ ਸਿੰਘ ਜੀ ਨੂੰ ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਵਜੋਂ ਵੀ ਜਾਣਿਆ ਜਾਂਦਾ ਹੈ। ਤੇ ਭਾਈ ਵੀਰ ਸਿੰਘ ਜੀ ਦੀਆਂ ਛੋਟੀ ਕਵਿਤਾਵਾਂ ਦਾ ਵੱਡਾ ਕਵੀ ਦੇ ਨਾਂ ਨਾਲ ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਵਜੋਂ ਵੀ ਜਾਣਿਆ ਜਾਂਦਾ ਹੈ। ਨੈਕਸਟ ਮੂਵ ਕਰਦੇ ਹਾਂ। ਪੰਜਾਬੀ ਨਾਵਲ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਨਾਨਕ ਸਿੰਘ ਜੀ ਨੂੰ ਪੰਜਾਬੀ ਨਾਵਲ ਦਾ ਪਿਤਾਮਾ ਵਜੋਂ ਜਾਣਿਆ ਜਾਂਦਾ ਹੈ। ਤਾਂ ਪ੍ਰਸ਼ਨ ਤੁਹਾਡੇ ਐਗਜ਼ਾਮ 'ਚ ਆ ਸਕਦਾ ਆ। ਆਪਾਂ ਇਹਨਾਂ ਬਾਰੇ ਥੋੜਾ ਬੇਸਿਕ ਦੇਖ ਲੈਂਦੇ ਹਾਂ। ਮੇਰੀ ਦੁਨੀਆ ਕਿਸ ਦੀ ਸਵੈ ਜੀਵਨੀ ਹੈ? ਤਾਂ ਨਾਨਕ ਸਿੰਘ ਜੀ ਦੀ ਸਵੈ ਜੀਵਨੀ ਕਿਹੜੀ ਆ? ਮੇਰੀ ਦੁਨੀਆ। ਤੇ ਨਾਨਕ ਸਿੰਘ ਜੀ ਦੀ ਸੁਨਹਿਰੀ ਜਿਲਦ ਕਹਾਣੀ ਸੰਗ੍ਰਹਿ ਕਿਸ ਸਾਲ ਪ੍ਰਕਾਸ਼ਿਤ ਹੋਈ ਸੀਗੀ? ਕਿਉਂਕਿ ਇਹ ਫੇਮਸ ਬੁੱਕ ਸੀਗੀ, ਇਸ ਕਰਕੇ ਤੁਸੀਂ ਇਹ ਕਹਾਣੀ ਨੋਟ ਕਰ ਲੈਣੀ ਕਿ ਕਿਹੜੇ ਸਾਲ ਪ੍ਰਕਾਸ਼ਿਤ ਹੋਈ ਸੀਗੀ, 1940 ਦੇ ਵਿੱਚ। ਨੈਕਸਟ, ਆਈਸੀ ਨੰਦਾ ਦੇ ਨਾਟਕਾਂ ਦਾ ਅੰਤ ਕਿਹੋ ਜਿਹਾ ਹੁੰਦਾ ਹੈ? ਤਾਂ ਆਈਸੀ ਨੰਦਾ ਦੇ ਨਾਟਕਾਂ ਦਾ ਅੰਤ ਦੁਖਾਂਤਕ ਭਰਿਆ ਹੁੰਦਾ ਹੈ, ਤੁਸੀਂ ਇਹ ਵੀ ਨੋਟ ਕਰ ਲੈਣਾ। ਨੈਕਸਟ, ਖਵਾਜਾ ਬਖਤਿਆਰ ਕਾਕੀ ਕਿਸ ਦੇ ਗੁਰੂ ਦਾ ਨਾਮ ਸੀਗਾ? ਤਾਂ ਬਾਬਾ ਫਰੀਦ ਜੀ ਦੇ ਖਵਾਜਾ ਬਖਤਿਆਰ ਕਾਕੀ ਇਹਨਾਂ ਦੇ ਗੁਰੂ ਦਾ ਨਾਮ ਸੀਗਾ। ਬਾਬਾ ਸ਼ੇਖ ਫਰੀਦ ਜੀ ਦਾ ਪੂਰਾ ਨਾਮ ਕੀ ਸੀ? ਤਾਂ ਸ਼ੇਖ ਫਰੀਦ ਉਦੀਨ ਮਸੂਦ ਸ਼ਕਰਗੰਜ, ਜੋ ਕਿ ਸ਼ੇਖ ਬਾਬਾ ਫਰੀਦ ਜੀ ਦਾ ਪੂਰਾ ਨਾਮ ਸੀਗਾ। ਤੇ ਸ਼ਾਹ ਮੁਹੰਮਦ ਕਿਸ ਦਾ ਸਮਕਾਲੀ ਕਵੀ ਸੀਗੇ? ਮਹਾਰਾਜਾ ਦਲੀਪ ਸਿੰਘ ਜੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮਕਾਲੀ ਰਹੇ। ਨੈਕਸਟ, ਪਹਿਲੇ ਪੰਜਾਬੀ ਸੂਫੀ ਕਵੀ ਹੋਣ ਦਾ ਮਾਣ ਕਿਸ ਕਵੀ ਨੂੰ ਮਿਲਦਾ ਹੈ? ਤਾਂ ਸ਼ੇਖ ਫਰੀਦ ਜੀ ਨੂੰ ਪਹਿਲਾ ਸੂਫੀ ਕਵੀ ਹੋਣ ਦਾ ਮਾਣ ਮਿਲਦਾ ਹੈਗਾ। ਨੈਕਸਟ, ਪੈਪਸੂ ਸਰਕਾਰ ਨੇ ਤੇਜਾ ਸਿੰਘ ਨੂੰ ਕਦੋਂ ਅਭਿਨੰਦਨ ਗ੍ਰੰਥ ਭੇਟ ਕੀਤਾ? 1921 ਵਿੱਚ ਪੈਪਸੂ ਸਰਕਾਰ ਨੇ ਤੇਜਾ ਸਿੰਘ ਜੀ ਨੂੰ ਅਭਿਨੰਦਨ ਗ੍ਰੰਥ ਭੇਟ ਕੀਤਾ ਸੀਗਾ। ਗਾਣਾ ਪਗੜੀ ਸੰਭਾਲ ਜੱਟਾ ਦੀ ਰਚਨਾ ਕਿਸ ਨੇ ਕੀਤੀ ਸੀ? ਤਾਂ ਬਾਂਕੇ ਦਿਆਲ ਨੇ। ਤਾਂ ਬਾਂਕੇ ਦਿਆਲ ਨੇ ਗਾਣਾ ਪਗੜੀ ਸੰਭਾਲ ਜੱਟਾ ਦੀ ਇਹਨਾਂ ਨੇ ਰਚਨਾ ਕੀਤੀ ਸੀਗੀ। ਆਪਾਂ ਇਸ ਦੇ ਬਾਰੇ ਥੋੜਾ ਬੇਸਿਕ ਦੇਖ ਲੈਂਦੇ ਹਾਂ। ਪਗੜੀ ਸੰਭਾਲ ਜੱਟਾ ਅੰਦੋਲਨ ਤਿੰਨ ਬ੍ਰਿਟਿਸ਼ ਕਾਨੂੰਨ Doab Bari Act, Punjab Land Colonisation Act ਤੇ ਪੰਜਾਬ ਲੈਂਡ ਐਲੀਕੇਸ਼ਨ ਐਕਟ ਦੇ ਵਿਰੁੱਧ ਕਿਸਾਨਾਂ ਦਾ ਅੰਦੋਲਨ ਸੀ। ਪਗੜੀ ਸੰਭਾਲ ਜੱਟਾ ਇਹ ਸਤਰਾਂ ਬਾਂਕੇ ਦਿਆਲ ਦੇ ਮਸ਼ਹੂਰ ਗੀਤ ਪਗੜੀ ਸੰਭਾਲ ਜੱਟਾਂ ਦੀਆਂ ਹਨ। ਇਸ ਕਰਕੇ ਪ੍ਰਸ਼ਨ ਤੁਹਾਡੇ ਐਗਜ਼ਾਮ ਦੇ ਲਈ ਕਾਫੀ ਜ਼ਿਆਦਾ ਇੰਪੋਰਟੈਂਟ ਬਣ ਜਾਂਦਾ ਆ। ਨੈਕਸਟ, ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਆ? ਤਾਂ ਭਾਈ ਵੀਰ ਸਿੰਘ ਜੀ ਨੂੰ ਪੰਜਾਬੀ ਸਾਹਿਤ ਦਾ ਬਾਬਾ ਬੋਹੜ ਵੀ ਕਿਹਾ ਜਾਂਦਾ ਹੈ। ਭਾਈ ਵੀਰ ਸਿੰਘ ਜੀ ਨੂੰ ਸਾਹਿਤ ਅਕਾਦਮੀ ਅਵਾਰਡ ਮੇਰੇ ਸਾਈਆਂ ਜੀਓ ਰਚਨਾ ਲਈ ਮਿਲਿਆ ਸੀਗਾ। ਇਹਨਾਂ ਦਾ ਜੀਵਨ ਕਾਲ ਕਿੰਨਾ ਸੀਗਾ ਜੀ? 872 ਈਸਵੀ ਵਿੱਚ ਜਨਮ ਹੋਇਆ ਸੀਗਾ ਤੇ 1957 ਈਸਵੀ ਵਿੱਚ ਇਹਨਾਂ ਦੀ ਡੈਥ ਹੋਈ ਸੀਗੀ। ਨੈਕਸਟ, ਪ੍ਰਿੰਸੀਪਲ ਤੇਜਾ ਸਿੰਘ ਕਿਸ ਲਹਿਰ ਦਾ ਸਰਗਰਮ ਹਿੱਸਾ ਰਹੇ? ਤਾਂ ਅਕਾਲੀ ਲਹਿਰ। ਤਾਂ ਪ੍ਰਿੰਸੀਪਲ ਤੇਜਾ ਸਿੰਘ ਜੀ ਅਕਾਲੀ ਦਲ ਦੇ ਸਰਗਰਮ ਹਿੱਸਾ ਰਹੇ ਸੀਗੇ। ਤਾਂ ਤੇਜਾ ਸਿੰਘ ਦਾ ਜਨਮ ਹਿੰਦੂ ਪਰਿਵਾਰ ਵਿੱਚ ਹੋਇਆ ਸੀਗਾ ਤੇ ਬਾਅਦ ਵਿੱਚ ਉਹਨਾਂ ਨੇ ਸਿੱਖ ਧਰਮ ਅਪਣਾਇਆ ਸੀ। ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਪਹਿਲੀ ਪੁਸਤਕ ਸੀਗੀ ਜੀ ਗੁਰੂ ਨਾਨਕ ਸਾਹਿਬ ਦਾ ਮਿਸ਼ਨ, ਜੋ ਕਿ 1914 ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਤੁਸੀਂ ਇਹ ਫਿਰ ਤੋਂ ਨੋਟ ਕਰ ਦੇਣਾ ਇੱਕ ਵਾਰੀ, ਕਿਉਂਕਿ ਮੋਸਟ ਇੰਪੋਰਟੈਂਟ ਆ। ਇਹ ਪ੍ਰਿੰਸੀਪਲ ਤੇਜਾ ਸਿੰਘ ਜੀ ਦੀ ਪਹਿਲੀ ਪੁਸਤਕ ਕਿਹੜੀ ਸੀਗੀ ਜੀ? ਗੁਰੂ ਨਾਨਕ ਸਾਹਿਬ ਦਾ ਮਿਸ਼ਨ, ਤੇ ਕਦੋਂ ਪ੍ਰਕਾਸ਼ਿਤ ਹੋਈ ਸੀਗੀ? 1914 ਈਸਵੀ ਵਿੱਚ।
ਨੈਕਸਟ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਸਥਾਪਨਾ ਕਿੱਥੇ ਕੀਤੀ ਸੀ? ਤੇ ਇਸ ਦਾ ਆਨਸਰ ਤੁਹਾਨੂੰ ਪਤਾ ਹੋਵੇਗਾ ਕਿ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦੀ ਸਥਾਪਨਾ ਕੀਤੀ ਸੀ। ਖਾਲਸਾ ਪੰਥ ਦੀ ਸਥਾਪਨਾ ਗੁਰੂ ਗੋਬਿੰਦ ਸਿੰਘ ਜੀ ਨੇ ਦੁਆਰਾ 9 ਅਪ੍ਰੈਲ 1699 ਨੂੰ ਮਿਤੀ 25 ਚੇਤਰ ਸ਼ੁਕਲ ਪੱਖ ਦਖਮੀ ਵਿਰੋਧੀ ਵਿਕਰਮ ਸੰਵਤ 1756 ਵੀਰਵਾਰ ਵਿਸਾਖੀ ਨੂੰ ਅਨੰਦਪੁਰ ਸਾਹਿਬ ਵਿਖੇ ਕੀਤੀ ਸੀਗੀ। ਇਸ ਦਿਨ ਆਪ ਜੀ ਨੇ ਸਭ ਤੋਂ ਪਹਿਲਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਪਾਨ ਕਰਕੇ ਖਾਲਸਾ ਸਾਜਿਆ ਤੇ ਫਿਰ ਆਪ ਉਹਨਾਂ ਦਾ ਪੰਜਾਂ ਪਿਆਰਿਆਂ ਦੇ ਹੱਥੋਂ ਅੰਮ੍ਰਿਤ ਛਕਾਇਆ ਸੀਗਾ। ਨੈਕਸਟ, ਵੀਰਾਂ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਸ਼ਿਵ ਕੁਮਾਰ ਬਟਾਲਵੀ ਨੂੰ ਵੀਰਾਂ ਦਾ ਕਵੀ ਕਿਹਾ ਜਾਂਦਾ ਹੈ। ਛੰਦ ਮੁਕਤ ਕਵਿਤਾ ਲਿਖਣ ਵਾਲਾ ਪਹਿਲਾ ਕਵੀ ਕੌਣ ਸੀਗਾ? ਤਾਂ ਪ੍ਰੋਫੈਸਰ ਪੂਰਨ ਸਿੰਘ ਜੀ, ਜੋ ਕਿ ਛੰਦ ਮੁਕਤ ਕਵਿਤਾ ਲਿਖਣ ਵਾਲੇ ਪਹਿਲੇ ਜੋ ਕਿ ਕਵੀ ਸੀਗੇ। ਗੀਤਾਂ ਦਾ ਬਾਦਸ਼ਾਹ ਕਿਹੜੇ ਕਵੀ ਨੂੰ ਕਿਹਾ ਜਾਂਦਾ ਹੈ? ਕਈ ਵਾਰ ਐਗਜ਼ਾਮ 'ਚ ਰਿਪੀਟ ਹੋਇਆ। ਤਾਂ ਸੰਤੋਖ ਸਿੰਘ ਧੀਰ ਨੂੰ ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਨੈਕਸਟ, ਪੰਜਾਬੀ ਕਿੱਸਾ ਕਵੀ ਧਾਰਾ ਵਿੱਚ ਕਿਹੜਾ ਹਿੱਸਾ ਸਭ ਤੋਂ ਵੱਧ ਲਿਖਿਆ ਹੈ? ਤਾਂ ਮਿਰਜ਼ਾ ਸਾਹਿਬ, ਜੋ ਕਿ ਪੰਜਾਬੀ ਸਾਹਿਤ ਧਾਰਾ ਵਿੱਚ ਸਭ ਤੋਂ ਲਿਖਿਆ ਜਾਣ ਵਾਲਾ ਹੈਗਾ। ਨੈਕਸਟ, ਅੰਮ੍ਰਿਤਾ ਪ੍ਰੀਤਮ ਨੇ ਦੇਸ਼ ਦੀ ਵੰਡ ਤੇ ਕਿਹੜੀ ਪ੍ਰਸਿੱਧ ਕਵਿਤਾ ਲਿਖੀ ਸੀਗੀ? ਤਾਂ ਅੱਜ ਆਖਾਂ ਵਾਰਿਸ ਸ਼ਾਹ ਨੂੰ, ਜੋ ਕਿ ਕਾਫੀ ਜ਼ਿਆਦਾ ਪ੍ਰਸਿੱਧ ਕਵਿਤਾ ਰਹੀ ਸੀਗੀ ਅੰਮ੍ਰਿਤਾ ਪ੍ਰੀਤਮ ਦੀ ਦੇਸ਼ ਛੱਡਣ ਦੇ ਵਿਰੁੱਧ। ਨੈਕਸਟ, ਗੁਰੂ ਗੋਬਿੰਦ ਸਿੰਘ ਜੀ ਦੀ ਆਤਮ ਕਥਾ ਦਾ ਨਾਮ ਕੀ ਹੈ? ਤਾਂ ਬਚਿੱਤਰ ਨਾਟਕ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਆਤਮ ਕਥਾ ਦਾ ਨਾਂ ਹੈਗਾ। ਬਾਬਾ ਸ਼ੇਖ ਫਰੀਦ ਜੀ ਦਾ ਪੂਰਾ ਨਾਮ ਕੀ ਸੀਗਾ? ਤਾਂ ਸ਼ੇਖ ਫਰੀਦੁੱਦੀਨ ਮਸੂਦ ਸ਼ਕਰਗੰਜ, ਜੋ ਕਿ ਬਾਬਾ ਸ਼ੇਖ ਫਰੀਦ ਜੀ ਦਾ ਪੂਰਾ ਨਾਮ ਸੀਗਾ। ਨੈਕਸਟ, ਪੰਜਾਬ ਸੰਗੀਤ ਨਾਟਕ ਕਲਾ ਅਕੈਡਮੀ ਕਿੱਥੇ ਸਥਿਤ ਹੈ? ਤਾਂ ਚੰਡੀਗੜ੍ਹ ਵਿੱਚ ਪੰਜਾਬ ਸੰਗੀਤ ਨਾਟਕ ਅਕੈਡਮੀ ਸਥਿਤ ਹੈਗੀ ਹੈ। ਨੈਕਸਟ, ਗਿਆਨਪੀਠ ਪੁਰਸਕਾਰ ਅੰਮ੍ਰਿਤਾ ਪ੍ਰੀਤਮ ਦੀ ਕਿਸ ਪੁਸਤਕ ਨੂੰ ਮਿਲਿਆ ਸੀਗਾ? ਤਾਂ ਕਾਗਜ਼ ਤੇ ਕੈਨਵਸ, ਜੋ ਕਿ ਗਿਆਨਪੀਠ ਪੁਰਸਕਾਰ ਅੰਮ੍ਰਿਤਾ ਪ੍ਰੀਤਮ ਜੀ ਨੂੰ ਇਸ ਰਚਨਾ ਕਰਕੇ ਮਿਲਿਆ ਸੀਗਾ, ਕਾਗਜ਼ ਅਤੇ ਕੈਨਵਸ। ਤੁਸੀਂ ਆਪਣੇ ਨੋਟਬੁੱਕ ਤੇ ਵੀ ਨੋਟ ਕਰ ਲੈਣਾ। ਇਸ ਦੇ ਬਾਰੇ ਆਪਾਂ ਥੋੜਾ ਬੇਸਿਕ ਦੇਖ ਲੈਂਦੇ ਹਾਂ। ਅੰਮ੍ਰਿਤਾ ਪ੍ਰੀਤਮ ਨੂੰ ਸਾਲ 1980-81 ਵਿੱਚ ਕਾਵਿ ਸੰਗ੍ਰਹਿ ਕਾਗਜ਼ ਤੇ ਕੈਨਵਸ ਲਈ ਭਾਰਤੀ ਗਿਆਨਪੀਠ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀਗਾ। ਤੁਹਾਨੂੰ ਮੈਂ ਦੱਸਿਆ ਸੀਗਾ ਪਹਿਲੇ ਪ੍ਰਸ਼ਨਾਂ ਵਿੱਚ ਹੀ ਕਿ ਇਹਨਾਂ ਦੇ ਅਵਾਰਡ ਨਾਲ ਕਾਫੀ ਜ਼ਿਆਦਾ ਪ੍ਰਸ਼ਨ ਪੁੱਛੇ ਜਾਂਦੇ ਹਨ, ਇਸ ਕਰਕੇ ਤੁਸੀਂ ਦੋ ਤਿੰਨ ਵਾਰ ਕਲਾਸ ਰਿਵੀਜ਼ਨ ਕਰ ਲੈਣੀ ਹੈਗੀ ਆ। ਨੈਕਸਟ, ਕਿਸ ਨੇ ਸਭ ਤੋਂ ਵੱਧ ਕਿੱਸੇ ਲਿਖੇ ਹਨ? ਤਾਂ ਅਹਿਮਦ ਯਾਰ ਨੇ ਸਭ ਤੋਂ ਵੱਧ ਇਹਨਾਂ ਨੇ ਕਿੱਸੇ ਲਿਖੇ ਹੋਏ ਹਨ। ਨੈਕਸਟ, ਆਧੁਨਿਕ ਪੰਜਾਬੀ ਕਵੀ ਦਾ ਮੋਢੀ ਕੌਣ ਹੈ? ਤਾਂ ਭਾਈ ਵੀਰ ਸਿੰਘ ਜੀ ਨੂੰ ਆਧੁਨਿਕ ਪੰਜਾਬੀ ਕਵੀ ਦਾ ਮੋਢੀ ਵੀ ਕਿਹਾ ਜਾਂਦਾ ਹੈ। ਨੈਕਸਟ, ਕਿਸ ਕਵੀ ਨੂੰ ਪੰਜਾਬੀ ਦਾ ਵਰਡਜ਼ਵਰਥ ਕਿਹਾ ਜਾਂਦਾ ਹੈ? ਤਾਂ ਭਾਈ ਵੀਰ ਸਿੰਘ ਜੀ ਨੂੰ ਪੰਜਾਬੀ ਸਾਹਿਤ ਦਾ ਵਰਡਜ਼ਵਰਥ ਕਿਹਾ ਜਾਂਦਾ ਹੈ।
ਨੈਕਸਟ, ਗੁੱਗੇ ਨਾਲ ਸੰਬੰਧਿਤ ਮੇਲਿਆਂ ਦਾ ਸੰਬੰਧ ਕਿਸ ਦੀ ਪੂਜਾ ਨਾਲ ਹੁੰਦਾ ਹੈ? ਤਾਂ ਸਰਪ ਦੀ ਪੂਜਾ ਨਾਲ ਹੁੰਦਾ ਹੈਗਾ ਜੀ ਗੁੱਗੇ ਦੀ ਮੇਲਿਆਂ ਦਾ ਸੰਬੰਧ। ਨੈਕਸਟ, ਕੂੜਾ ਕਬਾੜਾ ਕਿਸ ਦੀ ਮਸ਼ਹੂਰ ਰਚਨਾ ਹੈ? ਪ੍ਰਸਿੱਧ ਰਚਨਾ ਹੈਗੀ ਹੈ ਜੀ ਕੂੜਾ ਕਬਾੜਾ। ਕਈ ਵਾਰ ਐਗਜ਼ਾਮ 'ਚ ਪੁੱਛਿਆ ਜਾਂਦਾ ਹਨ ਇਸ ਦੇ ਨਾਲ ਰਿਲੇਟਡ ਪ੍ਰਸ਼ਨ। ਤਾਂ ਅਜੀਤ ਕੌਰ ਜੀ ਦੀ ਮਸ਼ਹੂਰ ਰਚਨਾ ਹੈ ਜੀ ਕੂੜਾ ਕਬਾੜਾ। ਤਾਂ ਅਜੀਤ ਕੌਰ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਕਿਸ ਰਚਨਾ ਤੇ ਮਿਲਿਆ ਸੀਗਾ ਜੀ? ਖਾਨਾ ਬਦੋਸ਼ ਤੇ। ਤੇ ਅਜੀਤ ਕੌਰ ਦਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀਗਾ ਜੀ? ਗੁਲਬਾਨੋ। ਨੈਕਸਟ, ਬਲਵੰਤ ਗਾਰਗੀ ਦੀ ਪਹਿਲੀ ਇਕਾਂਗੀ ਕਿਹੜੀ ਸੀਗੀ? ਤਾਂ ਕੁਆਰੀ ਟੀਸੀ, ਜੋ ਕਿ ਇਹਨਾਂ ਦੀ ਕਾਫੀ ਫੇਮਸ ਰਚਨਾ ਸੀਗੀ ਤੇ ਬਲਵੰਤ ਗਾਰਗੀ ਦੀ ਫਸਟ ਜੋ ਕਿ ਕਹਾਣੀ ਸੀਗੀ। ਬਲਵੰਤ ਗਾਰਗੀ ਨੇ ਸਭ ਤੋਂ ਪਹਿਲਾਂ ਕਿਹੜੀ ਭਾਸ਼ਾ ਵਿੱਚ ਲਿਖਣਾ ਸ਼ੁਰੂ ਕੀਤਾ ਸੀਗਾ? ਤਾਂ ਇੰਗਲਿਸ਼ ਲੈਂਗੁਏਜ ਵਿੱਚ। ਅਤੇ ਬਲਵੰਤ ਗਾਰਗੀ ਦਾ ਜਨਮ 4 ਦਸੰਬਰ 1916 ਨੂੰ ਬਠਿੰਡਾ ਜ਼ਿਲ੍ਹੇ ਦੇ ਪਿੰਡ ਸੈਨ ਵਿੱਚ ਹੋਇਆ ਸੀਗਾ। ਇਹ ਵੀ ਤੁਸੀਂ ਨੋਟ ਕਰ ਲੈਣਾ ਹੈ। ਨੈਕਸਟ, ਕਿਸ ਨੇ ਕਿਹਾ ਸੀਗਾ ਕਿ ਪੰਜਾਬ ਜਿਉਂਦਾ ਹੀ ਗੁਰਾਂ ਦੇ ਨਾਂ ਤੇ ਹੈ? ਤਾਂ ਪ੍ਰੋਫੈਸਰ ਪੂਰਨ ਸਿੰਘ ਜੀ ਨੇ ਕਿਹਾ ਸੀਗਾ ਕਿ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਂ ਤੇ ਹੈਗਾ। ਨੈਕਸਟ, ਪੋਹ ਦੇ ਅਖੀਰਲੇ ਦਿਨਾਂ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਤਾਂ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਪੋਹ ਦੇ ਅਖੀਰਲੇ ਦਿਨਾਂ ਵਿੱਚ। ਇਹ ਸਾਰੇ ਹੀ ਪ੍ਰਸ਼ਨ ਤੁਹਾਡੇ ਪ੍ਰੀਵੀਅਸ ਈਅਰ ਐਗਜ਼ਾਮ 'ਚ ਬਾਰ-ਬਾਰ ਪੁੱਛੇ ਗਏ ਹਨ, ਇਸ ਕਰਕੇ ਸਾਰੇ ਹੀ ਪ੍ਰਸ਼ਨ ਟੋਪ ਸਿਲੈਕਟ ਹਨ ਤੇ ਨੈਕਸਟ ਕਲਾਸ ਵਿੱਚ ਆਪਾਂ 50 ਪ੍ਰਸ਼ਨ ਦਾ ਹੋਰ ਇੱਕ ਟੈਸਟ ਸੀਰੀਜ਼ ਕਰਾਂਗੇ। ਨੈਕਸਟ ਪ੍ਰਸ਼ਨ, ਗੁਰਮੁਖੀ ਨੂੰ ਬਤੌਰ ਸੁਤੰਤਰ ਲਿਪੀ ਦੀ ਮਾਨਤਾ ਸਭ ਤੋਂ ਪਹਿਲਾਂ ਕਿਸ ਤੋਂ ਪ੍ਰਾਪਤ ਹੋਈ ਸੀਗੀ? ਤਾਂ ਗੁਰੂ ਨਾਨਕ ਦੇਵ ਜੀ ਤੋਂ। ਨੈਕਸਟ ਮੂਵ ਕਰਦੇ ਹਾਂ। ਦਸਮ ਗ੍ਰੰਥ ਦਾ ਸੰਬੰਧ ਕਿਹੜੇ ਗੁਰੂ ਨਾਲ ਹੈ? ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧ ਹੈ ਦਸਮ ਗ੍ਰੰਥ ਦਾ। ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਭਾਈ ਵੀਰ ਸਿੰਘ ਜੀ ਨੂੰ ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਨੈਕਸਟ, ਆਤਮਾ ਦਾ ਕਵੀ ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਤਾਂ ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਆਤਮਾ ਦਾ ਕਵੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਮਟਲ ਹੁਲਾਰੇ ਸਾਹਿਤ ਦਾ ਕਿਹੜਾ ਰੂਪ ਹੈ? ਤਾਂ ਕਾਵਿ ਸੰਗ੍ਰਹਿ ਹੈਗਾ ਜੀ ਮਟਲ ਹੁਲਾਰੇ ਸਾਹਿਤ ਦਾ। ਨੈਕਸਟ, ਰਸੀਦੀ ਟਿਕਟ ਕਿਸ ਦੀ ਰਚਨਾ ਹੈ? ਤਾਂ ਅੰਮ੍ਰਿਤਾ ਪ੍ਰੀਤਮ ਦੀ ਫੇਮਸ ਰਚਨਾ ਸੀਗੀ ਜੀ ਰਸੀਦੀ ਟਿਕਟ। ਨੈਕਸਟ, ਪੂਰਨ ਭਗਤ ਦਾ ਸਭ ਤੋਂ ਵੱਧ ਪ੍ਰਸਿੱਧ ਕਿੱਸਾ ਕਿਸ ਨੇ ਲਿਖਿਆ ਸੀਗਾ? ਤਾਂ ਕਾਦਰ ਯਾਰ ਨੇ ਪੂਰਨ ਭਗਤ ਦਾ ਸਭ ਤੋਂ ਵੱਧ ਪ੍ਰਸਿੱਧ ਕਿੱਸਾ ਲਿਖਿਆ ਸੀਗਾ। ਇਹ ਪ੍ਰਸ਼ਨ ਤੁਹਾਡੇ ਐਗਜ਼ਾਮ 'ਚ ਪੂਰੀ ਸੰਭਾਵਨਾ, ਇਸ ਕਰਕੇ ਤੁਸੀਂ ਨੋਟ ਕਰ ਲੈਣਾ। ਨੈਕਸਟ ਮੂਵ ਕਰਦੇ ਹਾਂ ਤੇ ਲਾਸਟ ਪ੍ਰਸ਼ਨ ਵੱਲ। ਪੰਜਾਬੀ ਵਿੱਚ ਸਭ ਤੋਂ ਵੱਧ ਨਾਵਲ ਕਿਸ ਨੇ ਲਿਖੇ ਸਨ? ਤਾਂ ਨਾਨਕ ਸਿੰਘ ਜੀ ਨੇ, ਜੋ ਕਿ ਪੰਜਾਬੀ ਵਿੱਚ ਸਭ ਤੋਂ ਵੱਧ ਨਾਵਲ ਲਿਖੇ ਸੀਗੇ। ਤਾਂ ਦੋਸਤੋ, ਇਹ ਸੀਗੇ ਤੁਹਾਡੇ ETT 994 paper A ਦੇ ਨਾਲ ਵਿੱਚ ਆਏ ਟੋਪ 50 ਪ੍ਰਸ਼ਨ, ਜੋ ਕਿ ਤੁਹਾਡੇ ਪ੍ਰੀਵੀਅਸ ਐਗਜ਼ਾਮ 'ਚ ਬਾਰ-ਬਾਰ ਰਿਪੀਟ ਹੋਏ ਸੀਗੇ। ਇਸ ਕਰਕੇ ਸਾਰੇ ਹੀ ਪ੍ਰਸ਼ਨ ਤੁਹਾਡੇ ਐਗਜ਼ਾਮ ਦੇ ਲਈ ਕਾਫੀ ਜ਼ਿਆਦਾ ਇੰਪੋਰਟੈਂਟ ਆ। ਤੁਸੀਂ ਦੋ ਤਿੰਨ ਵਾਰ ਕਲਾਸ ਨੂੰ ਰਿਪੀਟ ਕਰ ਲੈਣਾ ਤੇ ਨੈਕਸਟ ਕਲਾਸ ਵਿੱਚ ਆਪਾਂ 50 ਪ੍ਰਸ਼ਨ ਦਾ ਹੋਰ ਟੈਸਟ ਕਰਾਂਗੇ। ਤੇ ਜਿਹੜੇ ਕੈਂਡੀਡੇਟ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ, ਤਾਂ ਕਿ ਆਉਣ ਵਾਲੀ ਹੋਰ ਵੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।